ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Raj Sandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਬੂਰੀ ਦੇ ਵਿੱਚ ਇਹ Nili ravi ਦੀ ਇੱਕ ਬਹੁਤ ਵਧੀਆ ਚੰਗੀ ਸ਼ਾਨਦਾਰ ਇਹ ਕੱਟੀ। ਸੋ ਦੋਸਤੋ, ਕੀ ਡਿਟੇਲ ਰਵੇਗੀ ਜੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਸ਼ਹਿਰ ਤਹਿਸੀਲ ਜੀਰਾ ਹੈਗੀ ਆ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ ਜੀ। ਜੀਰੇ ਸ਼ਹਿਰ ਦੇ ਵਿੱਚ ਦੋਸਤੋ ਇਹ ਝੋਟੀ ਹੈਗੀ ਆ। ਜਿਹੜੇ ਕਿਸੇ ਵੀਰ ਨੇ ਖਰੀਦਣੀ ਹੋਵੇ ਉਹ ਜ਼ਰੂਰ ਖਰੀਦ ਸਕਦਾ ਹੈ। ਦੋਸਤੋ, ਚੰਗੀ Boori nili ravi ਦੋਸਤੋ ਇਹ ਹੈਗੀ ਆ। ਅੱਖਾਂ ਦੇ ਵਿੱਚ ਵੀ ਤੁਹਾਨੂੰ ਕਿਤੇ ਨਾ ਕਿਤੇ ਨੀਲੀਆਂ ਅੱਖਾਂ ਬਿੱਲੀਆਂ ਮਿਲ ਜਾਣਗੀਆਂ। ਬਾਕੀ ਮੱਥਾ ਬੱਲਾ ਵੇਖ ਸਕਦੇ ਹੋ ਦੋਸਤੋ, ਮੂੰਹ ਜਿਹੜੀਆਂ ਨਾਸਾਂ ਨੇ ਦੋਸਤੋ ਉਹ ਬੱਗੀਆਂ ਹਨ, ਉਹ ਵੀ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਸਿੰਗ ਛੋਟਾ ਜਿਹਾ ਰਾਊਂਡ ਸ਼ੇਪ ਲੈ ਚੁੱਕਾ ਦੋਸਤੋ, ਵਧੀਆ ਚੰਗਾ ਕੁੰਡਾ ਸਿੰਗ ਹੈਗਾ। ਬਰੀਕ ਚਮੜੀ ਦੀ ਆ ਦੋਸਤੋ, ਚੰਗੀ ਢਿੱਲਾਪਣ ਚਮੜੀ ਦੇ ਵਿੱਚ ਹੈਗਾ। ਸਕਿਨ ਵੀ ਦੋਸਤੋ ਰੈੱਡ ਸਕਿਨ ਦੇ ਵਿੱਚ, ਜਿਹੜੀ ਲੋਈ ਉੱਪਰਲੀ ਉਹ ਬੂਰੇਪਣ ਦੇ ਵਿੱਚ ਹੈਗੀ ਆ। ਪੈਰ ਪੈਰ ਜਿਹੜੇ ਆ ਦੋਸਤੋ ਚਾਰੇ ਧੋਤੇ ਹਨ। ਮਗਰਲੀਆਂ ਲੱਤਾਂ ਦੋਸਤੋ, ਅਗਲੀਆਂ ਲੱਤਾਂ ਖੁਰਾਂ ਤੱਕ ਦੋਸਤੋ ਤੁਹਾਨੂੰ ਜਿਹੜੀਆਂ ਮਗਰੋਂ ਗਿੱਠ ਗਿੱਠ ਤੱਕ ਜਿਹੜੀਆਂ ਲੱਤਾਂ ਤੁਹਾਨੂੰ ਧੋਤੀਆਂ ਮਿਲ ਜਾਣਗੀਆਂ, ਵਾਈਟ ਹਨ। ਸੋ ਦੋਸਤੋ, Boori nili ravi ਦੀ ਇਸ ਦੀ ਮਦਰ ਸੀਗੀ, ਉਸ ਦੇ ਵਿੱਚੋਂ ਇਹ ਜਿਹੜੀ ਬੱਚੀ ਆਈ ਹੈਗੀ ਆ। ਅੱਜ ਤਕਰੀਬਨ ਢਾਈ ਸਾਲ ਦੀ ਉਮਰ ਨੇੜੇ ਤੇੜੇ ਹੈਗੀ ਆ ਦੋਸਤੋ। ਦੋ ਦੰਦ ਇਹ ਝੋਟੀ ਹੈਗੀ ਆ। ਏ ਆਈ ਕਰਨ ਦੇ ਬਿਲਕੁਲ ਨਜ਼ਦੀਕ ਹੈ ਜੀ, ਟੀਕਾ ਗੱਭਣ ਹੋਣ ਦੇ ਬਿਲਕੁਲ ਨਜ਼ਦੀਕ ਹੈਗੀ ਆ ਇਹ ਝੋਟੀ। ਬਾਕੀ ਜੋ ਮੇਰਾ ਵੀਰ ਖਰੀਦਣੀ ਚਾਹਵੇ ਉਹ ਜ਼ਰੂਰ ਖਰੀਦ ਸਕਦਾ, ਸੰਪਰਕ ਕਰ ਸਕਦੇ ਹਨ ਦੋਸਤੋ। ਤੁਸੀਂ ਨੰਬਰ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ, ਤੁਸੀਂ ਨੰਬਰਾਂ 'ਤੇ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਮਦਰ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਤਕਰੀਬਨ ਚੌਦਾਂ ਲੀਟਰ ਦੀ ਮਦਰ ਦੀ Milk ਕਪੈਸਿਟੀ ਰਹੀ ਹੈ ਜੀ ਇਸ ਦੀ। ਘਰੇਲੂ ਬਾਈ ਹੋਰਾਂ ਦੇ ਕੋਲ ਹੀ ਸੀਗੀ ਮਦਰ ਵੀ। ਬਾਕੀ ਝੋਟੀ ਕਾਫੀ ਵਧੀਆ ਚੰਗੀ ਸ਼ੌਂਕ ਨਾਲ ਸਾਂਭੀ ਹੈਗੀ ਆ। ਜਿਹੜਾ ਮੇਰਾ ਵੀਰ ਅੱਗੇ ਕੋਈ ਸੰਭਾਲ ਲਈ ਲੈ ਕੇ ਜਾਣਾ ਚਾਹੁੰਦਾ ਹੋਵੇ, ਰੱਖਣ ਨੂੰ ਲੈ ਕੇ ਜਾਣਾ ਚਾਹੁੰਦਾ ਹੋਵੇ, ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ। ਵਧੀਆ ਚੰਗਾ ਸਟਰਕਚਰ ਹੈਗਾ ਬਾਡੀ ਦਾ ਜੀ, ਕੱਦ ਕਾਠ ਵੀ ਸੋਹਣਾ ਹੈਗਾ, ਏਜ ਦੇ ਹਿਸਾਬ ਨਾਲ ਕੱਦ ਕਾਠ ਵੀ ਵਧੀਆ ਹੈਗਾ। ਬਾਕੀ ਏ ਆਈ ਹੋਣ ਦੇ ਬਿਲਕੁਲ ਨਜ਼ਦੀਕ ਹੈਗੀ ਆ।
ਸੋ ਬਾਕੀ ਹਵਾਨਾ ਦੋਸਤੋ, ਜਿਹੜਾ ਥਣੀਆਂ ਹਨ ਦੋਸਤੋ, ਝੋਲੀ ਆ ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਚਾਰ ਥਾਣਾ ਦੋਸਤੋ, ਚਾਰੇ ਥਣ ਕਾਫੀ ਸੋਹਣੀ ਵਿੱਥੀ ਤੇ ਆ, ਤੁਸੀਂ ਵੇਖ ਸਕਦੇ ਹੋ ਝੋਲੀ ਕਾਫੀ ਜ਼ਿਆਦਾ ਸੋਹਣੀ ਆ, ਲੰਮਾ ਥਣ ਲੱਗਾ ਹੈਗਾ ਦੋਸਤੋ। ਆਉਣ ਵਾਲੇ ਸਮੇਂ 'ਚ ਚੰਗੀ ਝੋਲੀ ਜਿਹਾ ਚੰਗਾ ਆਰਡਰ ਬਣਾ ਕੇ ਤਿਆਰ ਕਰੇਗੀ ਇਹ ਝੋਟੀ। ਸੋ ਕਿਸਾਨ ਵੀਰੋ, ਜਿਹੜੇ ਮੁੱਲ ਦੀ ਗੱਲ ਕਰੀਏ ਤਾਂ ਪੈਂਤੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈਗੀ ਆ। ਬਾਕੀ ਮੌਕੇ ਤੇ ਜਿਹੜਾ ਵੀਰ ਪਹੁੰਚਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਆ ਜੀ।